ਵਿਆਹ ਤੋਂ ਬਾਅਦ ਅਮਨ ਨੂੰ ਆਪਣੇ ਮਾਤਾ-ਪਿਤਾ ਦੀ ਰੋਕ-ਟੋਕ ਅਖਰਨ ਲੱਗੀ। ਪਤਾ ਨਹੀਂ ਕਿਸ ਦੇ ਸਮਝਾਉਣ ਤੇ ਉਹ ਮਾਤਾ-ਪਿਤਾ ਤੋਂ ਅਲੱਗ ਹੋ ਗਿਆ, ਪਰ ਆਪਣੇ ਮਨ ਦੀ ਪੂਰੀ ਕਰ ਉਸ ਨੂੰ ਅਫਸੋਸ ਵੀ ਹੋਣ ਲੱਗਿਆ ਸੀ। ਅੱਜ ਸਵੇਰੇ ਦਾੜ੍ਹੀ ਕੱਟਦੇ ਸਮੇਂ ਅਚਾਨਕ ਬਿਜਲੀ ਚਲੀ ਗਈ। ਉਹ ਮੈਨੂੰ ਉੱਚੀ-ਉੱਚੀ ਆਵਾਜ਼ਾਂ ਲਗਾਉਂਦਿਆਂ ਹੋਇਆਂ ਕਹਿਣ ਲੱਗਾ, ਨੀਤੂ, ਬਿਜਲੀ ਚਲੀ ਗਈ, ਜਰਾ ਮੋਮਬੱਤੀ ਲੈ ਕੇ ਆ। ਮੈਂ ਕਿਹਾ, ਮੈਂ ਦੁੱਧ ਗਰਮ ਕਰ ਰਹੀ ਹਾਂ, 1 ਮਿੰਟ 'ਚ ਆਉਂਦੀ ਹਾਂ। ਉਸੇ ਸਮੇਂ ਅੱਧੀ ਦਾੜ੍ਹੀ ਕੱਟਦਿਆਂ ਹੋਇਆਂ ਹੀ ਉਹ ਭੱਜਿਆ ਹੋਇਆ ਆਇਆ ਤੇ ਗੁੱਸੇ ਵਿੱਚ ਮੈਨੂੰ ਕਹਿਣ ਲੱਗਾ, ਮੈਂ ਕਈ ਦਿਨਾਂ ਤੋਂ ਗੱਲ ਨੋਟ ਕਰ ਰਿਹਾ, ਤੂੰ ਮੇਰੀ ਕੋਈ ਵੀ ਗੱਲ ਸੁਣਦੀ ਨਹੀਂ, ਸਗੋਂ ਸੁਣ ਕੇ ਅਣਸੁਣਿਆ ਕਰ ਰਹੀ ਹੈ। ਮੈਨੂੰ ਥੋੜ੍ਹਾ ਅਜੀਬ ਲੱਗਿਆ। ਖੈਰ, ਉਸ ਸਮੇਂ ਤਾਂ ਮੈਂ ਮੋਮਬੱਤੀ ਦੇ ਦਿੱਤੀ ਸੀ, ਪਰ ਨਾਸ਼ਤਾ ਪਰੋਸਦੇ ਸਮੇਂ ਮੈਂ ਉਸ ਨੂੰ ਕਿਹਾ, ਤੁਸੀਂ ਪਹਿਲਾਂ ਤਾਂ ਇਸ ਤਰ੍ਹਾਂ ਦੇ ਨਹੀਂ ਸੀ, ਹੁਣ ਨਿੱਕੀ ਨਿੱਕੀ ਗੱਲ ਤੇ ਗੁੱਸਾ ਕਰਨ ਲੱਗ ਜਾਂਦੇ ਹੋ। ਮੇਰੀ ਮਜਬੂਰੀ ਵੀ ਤਾਂ ਸਮਝਿਆ ਕਰੋ। ਸਵੇਰ ਤੋਂ ਲੈ ਕੇ ਦੇਰ ਰਾਤ ਤੱਕ ਘਰ ਤੇ ਬਾਹਰ ਦੇ ਕੰਮਾਂ ਵਿੱਚ ਮੈਂ ਲੱਗੀ ਰਹਿੰਦੀ ਹਾਂ। ਰਾਤ ਹੁੰਦਿਆਂ ਹੁੰਦਿਆਂ ਤਾਂ ਮੇਰੀ ਕਮਰ ਵੀ ਆਕੜ ਜਾਂਦੀ ਆ। ਮੈਂ ਕੀ ਕਰਾਂ, ਦੱਸ ਦਿਓ। ਉਹ ਠੰਡਾ ਹੌਂਕਾ ਲੈਂਦਿਆਂ ਹੋਇਆਂ ਕਹਿਣ ਲੱਗਾ, ਜੇ ਮੈਂ ਸਮੇਂ ਤੇ ਆਫਿਸ ਨਾ ਪਹੁੰਚਿਆ ਤਾਂ ਵੱਡੇ ਸਾਹਿਬ ਦੀ ਡਾਂਟ ਸੁਣਨ ਨੂੰ ਮਿਲੇਗੀ, ਤੇ ਲੱਗਦਾ ਇਸ ਵਾਰ ਇਨਵਰਟਰ ਲੈਣਾ ਪੈਣਾ। ਮੈਂ ਮੂੰਹ ਬਣਾਉਂਦਿਆਂ ਹੋਇਆਂ ਕਿਹਾ, ਇਨਵਰਟਰ? ਪਤਾ ਵੀ ਆ ਉਸ ਦੀ ਕੀਮਤ ਕੀ ਆ? ਘੱਟੋ ਘੱਟ 8-10 ਹਜ਼ਾਰ ਤਾਂ ਚਾਹੀਦਾ ਹੀ ਆ। ਕੋਈ ਲੋਨ ਵਗੈਰਾ ਮਿਲ ਰਿਹਾ? ਉਸਨੇ ਕਿਹਾ, ਲੋਨ ਵਾਲੀ ਗੱਲ ਕਰਕੇ ਕਿਉਂ ਮੇਰਾ ਮਜ਼ਾਕ ਉਡਾ ਰਹੀ ਹੈ? ਤੈਨੂੰ ਪਤਾ ਤਾਂ ਹੈ ਕਿ ਪਿਛਲਾ ਲੋਨ ਪੂਰਾ ਕਰਦਿਆਂ ਕਰਦਿਆਂ ਮੇਰੇ ਪਸੀਨੇ ਛੁੱਟ ਗਏ ਸੀ। ਮੈਂ ਤਾਂ ਇਹ ਕਹਿ ਰਿਹਾ ਸੀ, ਤੂੰ ਆਪਣੇ ਪਿਤਾ ਜੀ ਨਾਲ ਗੱਲ ਕਰ, ਉਧਾਰ ਹੀ ਤਾਂ ਮੰਗ ਰਿਹਾ। ਇਹ ਸੁਣ ਕੇ ਮੇਰਾ ਗੁੱਸਾ ਸੱਤਵੇਂ ਅਸਮਾਨ ਤੇ ਚੜ੍ਹ ਗਿਆ। ਮੈਂ ਕਿਹਾ, ਕੀ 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 ਕਿਹਾ ਤੁਸੀਂ? ਉਧਾਰ? ਗੈਸ, ਟੈਲੀਫੋਨ, ਸੋਫਾ, ਦੀਵਾਨ, ਹੋਰ ਪਤਾ ਨਹੀਂ ਕੀ ਕੀ, ਸਭ ਉਧਾਰ ਦੇ ਨਾਮ ਤੇ ਹੀ ਲਿਆ ਹੋਇਆ। ਹੁਣ ਹੋਰ ਇਹ ਸਭ ਕੁਝ ਮੇਰੇ ਤੋਂ ਨਹੀਂ ਹੋਣਾ। ਮੈਂ ਉਸ ਨੂੰ ਥੋੜ੍ਹਾ ਗੁੱਸੇ ਵਿੱਚ ਜਵਾਬ ਦਿੱਤਾ, ਕਿਉਂ, ਕੀ ਹੋਇਆ? ਮੇਰੇ ਵਿੱਚ ਉਧਾਰ ਮੋੜਨ ਦੀ ਸਮਰੱਥਾ ਨਹੀਂ? ਇੰਨੇ ਤਾਨੇ ਨਾ ਦੇ, ਆਖਰ ਜੋ ਕੁਝ ਵੀ ਹੋਇਆ ਉਸ ਵਿੱਚ ਤੇਰੀ ਵੀ ਸਹਿਮਤੀ ਸੀ। ਮੈਂ ਕਿਹਾ, ਮੇਰੀ ਸਹਿਮਤੀ? ਮੈਂ ਤੈਸ਼ ਵਿੱਚ ਆ ਗਈ ਸੀ। ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਨਿਭਾ ਰਹੀ ਹਾਂ, ਮੈਂ ਹੀ ਜਾਣਦੀ ਹਾਂ। ਉਸਨੇ ਗੁੱਸੇ ਵਿੱਚ ਉੱਠਦਿਆਂ ਹੋਇਆਂ ਕਿਹਾ, ਠੀਕ ਆ, ਨਿਭਾ ਹੁਣ, ਰੌਲਾ ਕਿਉਂ ਪਾ ਰਹੀ ਹੈ? ਮੈਂ ਕਿਹਾ, ਹਾਂ, ਮੈਂ ਤਾਂ ਨਿਭਾ ਹੀ ਰਹੀ ਹਾਂ। ਜੇ ਤੁਹਾਨੂੰ ਇੰਨਾ ਹੀ ਗਰੂਰ ਸੀ ਤਾਂ ਵਸਿਆ ਵਸਾਇਆ ਘਰ ਛੱਡ ਕੇ ਕਿਉਂ ਆ ਗਏ ਸੀ? ਉਦੋਂ ਤਾਂ ਬਹੁਤ ਸ਼ਾਨ ਨਾਲ ਕਹਿੰਦੇ ਸੀ ਕਿ ਆਪਣਾ ਅਲੱਗ ਘਰ ਬਣਾ ਕੇ ਰਹਿ ਲਾਂਗੇ, ਕਿਸੇ ਦੇ ਮੁਹਤਾਜ ਨਹੀਂ ਰਹਿਣਾ। ਹੁਣ ਕੀ ਹੋਇਆ? ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਮੈਂ ਆਪਣੇ ਪਾਪਾ ਕੋਲੋਂ ਕਿਸੇ ਚੀਜ਼ ਦੀ ਕੋਈ ਮੰਗ ਨਹੀਂ ਕਰਨੀ। ਇਹ ਗੱਲ ਮੈਂ ਬਹੁਤ ਗੁੱਸੇ ਵਿੱਚ ਕਹੀ ਸੀ। ਉਸਨੇ ਕਿਹਾ, ਅੱਛਾ ਬਾਬਾ, ਗਲਤੀ ਹੋ ਗਈ, ਤੈਨੂੰ ਜੋ ਕੁਝ ਕਹਿ ਦਿੱਤਾ ਤਾਂ। ਉਸਨੇ ਕੋਟ ਪਾਉਂਦਿਆਂ ਹੋਇਆਂ ਮੈਨੂੰ ਇਹੀ ਗੱਲ ਕਹੀ, ਹਜੇ ਤੱਕ ਮੈਂ ਹੀ ਇਹ ਘਰ ਚਲਾ ਰਿਹਾ, ਅੱਗੇ ਵੀ ਚਲਾ ਲਵਾਂਗਾ। ਕੋਈ ਭੁੱਖਾ ਤਾਂ ਨਹੀਂ ਮਰ ਰਿਹਾ ਨਾ ਇੱਥੇ? ਸਵੇਰੇ ਸਵੇਰੇ ਮੂਡ ਖਰਾਬ ਹੋ ਗਿਆ। ਕਮੀਆਂ ਵਿੱਚ ਲੰਘਦੀ ਜ਼ਿੰਦਗੀ ਦਾ ਇਹੀ ਹਸ਼ਰ ਹੁੰਦਾ। ਹਰ ਰੋਜ਼ ਇਸ ਤਰ੍ਹਾਂ ਸਾਡੇ ਲੜਾਈ ਝਗੜੇ ਹੁੰਦੇ ਹੀ ਰਹਿੰਦੇ ਸੀ ਤੇ ਫਿਰ ਆਖਰ ਤੇ ਨਾ ਖਤਮ ਹੋਣ ਵਾਲਾ ਸਮਝੌਤਾ। ਅੱਜ ਸਕੂਲ ਜਾਣ ਨੂੰ ਵੀ ਮੇਰਾ ਦਿਲ ਨਹੀਂ ਕਰ ਰਿਹਾ ਸੀ, ਇਸ ਲਈ ਗੁੰਮਸੁੰਮ ਜਿਹੀ ਹੋ ਕੇ ਮੈਂ ਬੈਠੀ ਰਹੀ। ਮਨ ਵਿੱਚ ਲੁਕੇ ਪਰਦੇ ਤੇ ਬੀਤੇ ਪਲ ਦੇ ਚਲਚਿੱਤਰ ਦੀ ਤਰ੍ਹਾਂ ਇੱਕ ਇੱਕ ਕਰ ਸਾਹਮਣੇ ਆਉਣ ਲੱਗੇ। ਆਪਣਾ ਨਵਾਂ ਨਿਯੁਕਤੀ ਪੱਤਰ ਲੈ ਕੇ ਆਫਿਸ ਦੇ ਅੰਦਰ ਗਈ ਤਾਂ ਮੈਂ ਪੂਰੀ ਘਬਰਾਈ ਹੋਈ ਸੀ। ਇੰਨਾ ਵੱਡਾ ਆਫਿਸ, ਸਾਰੇ ਲੋਕ ਚੱਲਦੇ ਫਿਰਦੇ ਰੋਬੋਟ ਦੀ ਤਰ੍ਹਾਂ ਆਪਣੇ ਆਪਣੇ ਕੰਮਾਂ ਵਿੱਚ ਰੁੱਝੇ ਹੋਏ ਸੀ। ਮੈਨੂੰ ਇੱਕ ਕੋਨੇ ਵਿੱਚ ਖੜਾ ਦੇਖ ਕੇ ਇੱਕ ਸਮਾਰਟ ਜਿਹੇ ਲੜਕੇ ਨੇ ਪੁੱਛਿਆ, ਤੁਸੀਂ ਕਿਸ ਨੂੰ ਮਿਲਣਾ? ਬਿਨਾਂ ਕੁਝ ਬੋਲੇ ਮੈਂ ਆਪਣਾ ਨਿਯੁਕਤੀ ਪੱਤਰ ਉਸਦੇ ਸਾਹਮਣੇ ਕਰ ਦਿੱਤਾ। ਉਸਨੇ ਸਭ ਤੋਂ ਪਹਿਲਾਂ ਮੇਰੇ ਵੱਲ ਵੇਖਿਆ ਤੇ ਫਿਰ ਕਿਹਾ, ਓ ਅੱਛਾ, ਅੱਜ ਤੁਸੀਂ ਇਸ ਦਫ਼ਤਰ ਵਿੱਚ ਜੁਆਇਨ ਕਰਨਾ? ਇਹ ਕਹਿੰਦੇ ਹੋਏ ਉਹ ਲੜਕਾ ਮੈਨੂੰ ਕੈਬਿਨ ਵਿੱਚ ਲੈ ਗਿਆ ਤੇ ਇੱਕ ਕੁਰਸੀ ਉੱਤੇ ਬਿਠਾਉਂਦਿਆਂ ਹੋਇਆਂ ਕਹਿਣ ਲੱਗਾ, ਤੁਸੀਂ ਇੱਥੇ ਬੈਠੋ, ਮਹਿਤਾ ਜੀ ਤੁਹਾਡੇ ਬੌਸ ਆ, ਉਹ ਆਉਣਗੇ ਤਾਂ ਤੁਹਾਡੇ ਕੰਮ ਤੇ ਬੈਠਣ ਦੀ ਵਿਵਸਥਾ ਕਰਨਗੇ। ਮੈਂ ਇੰਤਜ਼ਾਰ ਕਰਨ ਲੱਗੀ। ਥੋੜੇ ਟਾਈਮ ਬਾਅਦ ਉਹ ਲੜਕਾ ਫਿਰ ਉੱਥੇ ਆ ਗਿਆ। ਉਸਨੇ ਕਿਹਾ, ਸੌਰੀ ਮੈਡਮ, ਮਹਿਤਾ ਜੀ ਨੇ ਅੱਜ ਥੋੜਾ ਲੇਟ ਆਉਣਾ। ਤੁਸੀਂ ਚਾਹੋ ਤਾਂ ਹੇਠਾਂ ਰਿਸੈਪਸ਼ਨ ਤੇ ਉਹਨਾਂ ਦਾ ਵੇਟ ਕਰ ਸਕਦੇ ਹੋ। ਤੁਸੀਂ ਕੋਈ ਚਾਹ ਵਗੈਰਾ ਲਓਗੇ? ਮੈਨੂੰ ਉਸ ਸਮੇਂ ਚਾਹ ਦੀ ਸਖਤ ਜ਼ਰੂਰਤ ਸੀ, ਪਰ ਫਾਰਮੈਲਿਟੀ ਸੇਕ ਮੈਂ ਉਸ ਨੂੰ ਮਨਾ ਕਰ ਦਿੱਤਾ। ਉਸ ਲੜਕੇ ਨੇ ਮੈਨੂੰ ਫਿਰ ਸਵਾਲ ਕੀਤਾ, Are you sure? ਉਸਨੇ ਚਿਹਰੇ ਤੇ ਮੁਸਕਰਾਹਟ ਬਿਖੇਰਦਿਆਂ ਹੋਇਆਂ ਪੁੱਛਿਆ ਸੀ, ਇਸ ਲਈ ਇਸ ਵਾਰ ਮੈਂ ਉਸ ਨੂੰ ਨਾ ਨਾ ਕਰ ਸਕੀ। ਉਸਨੇ ਕਿਹਾ, ਅੱਛਾ, ਮੈਂ ਹੁਣੇ ਭੇਜਦਾ। ਫਿਰ ਉਹ ਆਪਣੀ ਪਹਿਚਾਣ ਦੱਸਦੇ ਹੋਏ ਕਹਿਣ ਲੱਗਾ, ਮੇਰਾ ਨਾਮ ਅਮਨ ਹੈ। ਮੈਂ ਸਾਹਮਣੇ ਹਾਲ ਵਿੱਚ ਉਸ ਪਾਸੇ ਬੈਠਦਾ ਜਿੱਥੇ ਸੇਲਜ਼ ਐਗਜ਼ੀਕਿਊਟਿਵ ਆ। ਉਹ ਮੈਨੂੰ ਕਾਫੀ ਸਹਾਇਕ ਤੇ ਮਦਦਗਾਰ ਲੱਗਿਆ ਸੀ। ਬਸ ਫਿਰ ਤਾਂ ਕਰਮ ਹੀ ਬਣ ਗਿਆ। ਹਰ ਰੋਜ਼ ਅਮਨ ਮੈਨੂੰ ਮਿਲਣ ਆ ਜਾਂਦਾ ਤੇ ਕਦੇ ਮੈਂ ਉਸ ਨੂੰ ਮਿਲਣ ਚਲੀ ਜਾਂਦੀ। ਇਸ ਤਰ੍ਹਾਂ ਸਵੇਰ ਦੀ ਗੁੱਡ ਮਾਰਨਿੰਗ ਕਦੋਂ ਕਿੱਥੇ ਫਾਰਮੈਲਿਟੀ ਵਾਲੀ ਹੈਲੋ ਹਾਈ ਵਿੱਚੋਂ ਬਾਹਰ ਆ ਗਈ, ਪਤਾ ਹੀ ਨਾ ਲੱਗਿਆ। ਉਸ ਦਾ ਮਿੱਠਾ ਸੁਭਾਅ ਮੈਨੂੰ ਆਪਣੇ ਆਪ ਉਸ ਦੇ ਵੱਲ ਖਿੱਚ ਰਿਹਾ ਸੀ। ਇਸ ਖਿਚਾਅ ਨੇ ਮੈਦਾਨ ਵਿੱਚ ਜਾ ਕੇ ਹੀ ਦਮ ਲਿਆ। ਇਸ ਬਾਰੇ ਮੈਂ ਕਦੇ ਸੋਚਿਆ ਵੀ ਨਹੀਂ ਸੀ, ਪਰ ਇਹ ਵੀ ਗੱਲ ਸੱਚ ਆ ਕਿ ਜਦ ਬੰਦੇ ਦਾ ਦਿਮਾਗ ਇੱਧਰ-ਉੱਧਰ ਘੁੰਮ ਜਾਵੇ, ਫਿਰ ਸਹੀ ਗਲਤ ਦਾ ਕਿਸੇ ਨੂੰ ਕੋਈ ਅੰਦਾਜ਼ਾ ਨਹੀਂ ਰਹਿੰਦਾ।
ਮੇਰੇ ਨਾਲ ਵੀ ਕੁਝ ਇਸ ਤਰ੍ਹਾਂ ਦਾ ਹੀ ਹੋਇਆ। ਅਸੀਂ ਦੋਨੋਂ ਅਕਸਰ ਮੈਦਾਨ 'ਚ ਜਾਂਦੇ ਤੇ ਹੱਥਾਂ 'ਚ ਹੱਥ ਪਾ ਕੇ ਘੁੰਮਦੇ। ਕਦੇ ਅਸੀਂ ਥੀਏਟਰ 'ਚ ਫਿਲਮਾਂ ਦੇਖਣ ਜਾਂਦੇ। ਇਹ ਸਿਲਸਿਲਾ ਲਗਾਤਾਰ ਕਾਫੀ ਸਮਾਂ ਚੱਲਦਾ ਰਿਹਾ। ਸ਼ਾਇਦ ਇਸ ਦੌਰਾਨ ਮੇਰੇ ਦਿਲ ਨੂੰ ਇਸ ਗੱਲ ਦਾ ਅਹਿਸਾਸ ਹੋ ਚੁੱਕਿਆ ਸੀ ਕਿ ਮੈਂ ਅਮਨ ਬਿਨਾਂ ਨਹੀਂ ਰਹਿ ਸਕਦੀ। ਇੱਕ ਦਿਨ ਮੈਂ ਅਮਨ ਨੂੰ ਇਹ ਗੱਲ ਕਹਿ ਹੀ ਦਿੱਤੀ ਕਿ ਯਾਰ, ਹੁਣ ਬਸ ਬਹੁਤ ਹੋ ਗਿਆ। ਇਹ ਚੋਰੀ ਚੋਰੀ ਘੁੰਮਣਾ ਫਿਰਨਾ, ਮੂਵੀ ਦੇਖਣਾ, ਮਾਲ ਜਾਣਾ, ਬਸ ਹੁਣ ਵਿਆਹ ਲਈ ਸੀਰੀਅਸ ਹੋ ਜਾਓ, ਕਿਉਂਕਿ ਜੇ ਕਿਸੇ ਨੇ ਆਪਾਂ ਨੂੰ ਵੇਖ ਲਿਆ ਤਾਂ ਪ੍ਰੋਬਲਮ ਆ ਸਕਦੀ ਹੈ। ਫਿਰ ਆਫਿਸ ਦਾ ਸਟਾਫ ਤਾਂ ਆਪਣੇ ਤੇ ਪਹਿਲਾਂ ਹੀ ਸ਼ੱਕ ਕਰਦਾ। ਮੈਂ ਨਹੀਂ ਚਾਹੁੰਦੀ ਕੋਈ ਤਮਾਸ਼ਾ ਖੜਾ ਹੋਵੇ। ਅਮਨ ਮੇਰੀਆਂ ਤਲੀਆਂ ਨੂੰ ਪਲੋਸਦਾ ਹੋਇਆ ਕਹਿਣ ਲੱਗਾ, ਗੰਭੀਰ ਕਿਉਂ ਨਾ ਹੋਵਾਂ, ਇਹੀ ਤਾਂ ਦਿਨ ਆ ਘੁੰਮਣ ਫਿਰਨ ਦੇ, ਫਿਰ ਇਹ ਕਦੇ ਹੱਥ ਨਹੀਂ ਆਉਣੇ। ਵੈਸੇ ਤੈਨੂੰ ਵਿਆਹ ਦੀ ਇੰਨੀ ਉਤਸੁਕਤਾ ਕਿਉਂ ਹੋ ਰਹੀ ਹੈ? ਕੀ ਹੋਇਆ, ਰਾਤ ਨੂੰ ਨੀਂਦ ਨਹੀਂ ਆਉਂਦੀ? ਇਹ ਕਹਿੰਦਿਆਂ ਹੋਇਆਂ ਉਸਨੇ ਮੇਰਾ ਹੱਥ ਆਪਣੇ ਹੱਥ ਨਾਲ ਦਬਾ ਦਿੱਤਾ। ਉਸ ਦਾ ਸਪਰਸ਼ ਪਾ ਕੇ ਮੈਂ ਗਦਗਦ ਹੋ ਗਈ ਸੀ। ਸ਼ਰਮਾ ਕੇ ਸਿਰ ਨੀਵਾਂ ਕਰ ਲਿਆ ਸੀ। ਜੇ ਸੱਚੀ ਆਪਣੇ ਦਿਲ ਦੀ ਗੱਲ ਦੱਸਾਂ ਤਾਂ ਉਸ ਸਮੇਂ ਮੈਂ ਸੁਪਨਿਆਂ ਦੀ ਦੁਨੀਆ ਵਿੱਚ ਚਲੀ ਗਈ ਸੀ। ਥੋੜੇ ਸਮੇਂ ਬਾਅਦ ਮੈਂ ਅਮਨ ਨੂੰ ਸਵਾਲ ਕੀਤਾ, ਕੀ ਸੋਚਿਆ ਫਿਰ ਤੁਸੀਂ? ਉਹ ਕਾਫੀ ਚਿੰਤਤ ਹੋ ਕੇ ਮੈਨੂੰ ਪੁੱਛਣ ਲੱਗਾ, ਮੈਂ ਕੀ ਸੋਚਣਾ, ਮੈਂ ਤਾਂ ਤੇਰੇ ਨਾਲ ਹੀ ਵਿਆਹ ਕਰਵਾਉਣਾ, ਪਰ ਇਹ ਕਹਿ ਕੇ ਉਹ ਰੁਕ ਗਿਆ। ਮੈਨੂੰ ਫਿਕਰ ਹੋਣ ਲੱਗੀ। ਮੈਂ ਕਿਹਾ, ਪਰ ਵਰ ਕੀ? ਕਿਉਂਕਿ ਮੈਂ ਉਸਦੇ ਚਿਹਰੇ ਦੇ ਭਾਵਾਂ ਨੂੰ ਪੜ੍ਹ ਚੁੱਕੀ ਸੀ। ਉਸਨੇ ਕਿਹਾ, ਮਾਂ ਨੂੰ ਮਨਾਉਣ ਵਿੱਚ ਥੋੜਾ ਸਮਾਂ ਲੱਗੇਗਾ। ਅਸਲ ਵਿੱਚ ਉਹਨਾਂ ਨੇ ਇੱਕਦਮ ਸਿੱਧੀ ਸਾਦੀ ਸਲਵਾਰ ਕਮੀਜ਼ ਵਾਲੀ ਲੜਕੀ ਦੀ ਕਲਪਨਾ ਕੀਤੀ ਆ, ਜੋ ਸਾਡੇ ਘਰ ਦੇ ਨਾਲ ਹੀ ਰਹਿ ਰਹੀ ਹੈ। ਪਰ ਇਸ ਟਾਈਪ ਦੀਆਂ ਕੁੜੀਆਂ ਮੈਨੂੰ ਬਿਲਕੁਲ ਪਸੰਦ ਨਹੀਂ। ਮੈਂ ਕਿਹਾ, ਫਿਰ ਕੀ ਹੋਵੇਗਾ? ਉਸ ਸਮੇਂ ਮੈਂ ਕਾਫੀ ਗੰਭੀਰ ਹੋ ਗਈ ਸੀ। ਉਸਨੇ ਕਿਹਾ, ਹੋਵੇਗਾ ਤਾਂ ਉਸੇ ਤਰ੍ਹਾਂ ਹੀ ਜਿਵੇਂ ਮੈਂ ਚਾਹਾਂਗਾ। ਆਖਿਰ ਵਿਆਹ ਤਾਂ ਮੈਂ ਹੀ ਕਰਵਾਉਣਾ, ਤੂੰ ਚਿੰਤਾ ਕਿਉਂ ਕਰਦੀ ਆਂ? ਕਿਸੇ ਦਿਨ ਸਮਾਂ ਕੱਢ ਕੇ ਮੈਂ ਮਾਂ ਦੇ ਨਾਲ ਗੱਲ ਕਰਾਂਗਾ, ਪਰ ਕਿਤੇ ਨਾ ਕਿਤੇ ਡਰਦਾ ਵੀ ਹਾਂ ਕਿ ਉਹ ਮਨਾ ਨਾ ਕਰ ਦੇਣ। ਖੈਰ, ਇੱਕ ਦਿਨ ਸ਼ਾਮ ਦੇ ਸਮੇਂ ਅਮਨ ਮੈਨੂੰ ਆਪਣੀ ਮਾਤਾ ਨਾਲ ਮਿਲਵਾਉਣ ਲਈ ਲੈ ਗਿਆ। ਮੇਰੀ ਨਾਂਹ ਨੁੱਕਰ ਅਮਨ ਦੇ ਸਾਹਮਣੇ ਜ਼ਿਆਦਾ ਦੇਰ ਤੱਕ ਟਿਕ ਨਾ ਸਕੀ। ਉਸਨੇ ਮੈਨੂੰ ਕਿਹਾ ਕਿ ਮੈਂ ਚਾਹੁੰਦਾ ਹਾਂ ਕਿ ਮਾਂ ਨੂੰ ਮੈਂ ਆਪਣੀ ਪਸੰਦ ਵੀ ਦੱਸ ਦੇਵਾਂ, ਕਿਉਂਕਿ ਇਸ ਤਰ੍ਹਾਂ ਸਿੱਧਾ ਜਾ ਕੇ ਉਹਨਾਂ ਨੂੰ ਕਹਿਣ ਦੀ ਮੇਰੇ ਵਿੱਚ ਹਿੰਮਤ ਨਹੀਂ। ਤੈਨੂੰ ਮੇਰੇ ਨਾਲ ਦੇਖ ਕੇ ਕੀ ਪਤਾ ਗੱਲਬਾਤ ਅੱਗੇ ਹੀ ਵੱਧ ਜਾਵੇ। ਮੈਂ ਵੀ ਡਰਦਿਆਂ ਡਰਦਿਆਂ ਥੋੜੀ ਹਿੰਮਤ ਕਰ ਅਮਨ ਦੇ ਨਾਲ ਉਸਦੇ ਘਰ ਪਹੁੰਚ ਗਈ। ਮਾਂ ਦੇ ਸਾਹਮਣੇ ਲਿਜਾ ਖੜਾ ਕੀਤਾ ਉਸਨੇ ਮੈਨੂੰ। ਅਮਨ ਨੇ ਕੁਝ ਕੁ ਸ਼ਬਦਾਂ ਵਿੱਚ ਮੇਰੀ ਪਹਿਚਾਣ ਕਰਵਾਈ। ਮਾਂ ਦੀਆਂ ਤਜਰਬੇਕਾਰ ਨਜ਼ਰਾਂ ਤੋਂ ਕੁਝ ਵੀ ਨਾ ਲੁਕ ਸਕਿਆ। ਅਮਨ ਦੀ ਜਿੱਦ ਤੇ ਇੱਛਾ ਨੂੰ ਦੇਖਦਿਆਂ ਹੋਇਆਂ ਉਸ ਦੀ ਮਾਂ ਨੇ ਬੇਵਸ ਹੋ ਕੇ ਵਿਆਹ ਲਈ ਹਾਂ ਤਾਂ ਕਰ ਦਿੱਤੀ ਸੀ, ਪਰ ਜਿਸ ਤਰ੍ਹਾਂ ਨਵੀਂ ਵਹੁਟੀ ਨੂੰ ਸਹੁਰੇ ਪਰਿਵਾਰ ਵਿੱਚ ਲਿਜਾਇਆ ਜਾਂਦਾ, ਉਹ ਸਾਰੀਆਂ ਰਸਮਾਂ ਫਿੱਕੀਆਂ ਪੈ ਗਈਆਂ। ਮੇਰੀਆਂ ਸਾਰੀਆਂ ਸਜਣ ਸੰਵਰਨ ਦੀਆਂ ਇੱਛਾਵਾਂ ਧਰੀਆਂ ਦੀਆਂ ਧਰੀਆਂ ਹੀ ਰਹਿ ਗਈਆਂ। ਮਾਂ ਨੇ ਕੁਝ ਵੀ ਖਾਸ ਉਤਸੁਕਤਾ ਨਹੀਂ ਦਿਖਾਈ, ਕਿਉਂਕਿ ਵਿਆਹ ਉਹਨਾਂ ਦੀ ਮਰਜ਼ੀ ਦੇ ਖਿਲਾਫ ਹੋ ਰਿਹਾ ਸੀ।
ਅਸਲ ਵਿੱਚ ਮੇਰੇ ਪਿਤਾ ਜੀ ਆਪਣੇ ਦੋਸਤ ਦੇ ਬੇਟੇ ਨਾਲ ਮੇਰਾ ਵਿਆਹ ਕਰਨਾ ਚਾਹੁੰਦੇ ਸੀ। ਇਹ ਵੀ ਕਹਿ ਸਕਦੇ ਹਾਂ ਕਿ ਉਹਨਾਂ ਦਾ ਇਹ ਸੁਪਨਾ ਵੀ ਸੀ, ਪਰ ਮੈਂ ਉਹਨਾਂ ਦੇ ਸੁਪਨੇ ਨੂੰ ਤੋੜਨ ਵਿੱਚ ਇੱਕ ਮਿੰਟ ਵੀ ਨਹੀਂ ਲਾਇਆ। ਮੇਰੀ ਵਜ੍ਹਾ ਕਰਕੇ ਉਹਨਾਂ ਦੀ ਬੇਇੱਜ਼ਤੀ ਹੋ ਗਈ ਸੀ। ਕੁਝ ਕੁ ਦਿਨ ਤਾਂ ਖੁਸ਼ੀ-ਖੁਸ਼ੀ ਬੀਤੇ, ਪਰ ਬਾਅਦ ਵਿੱਚ ਸਾਡਾ ਦੇਰ ਰਾਤ ਤੱਕ ਬਾਹਰ ਘੁੰਮਣਾ, ਬਾਹਰੋਂ ਖਾ ਪੀ ਕੇ ਆਉਣਾ ਜ਼ਿਆਦਾ ਦਿਨ ਤੱਕ ਨਾ ਚੱਲ ਸਕਿਆ। ਇੱਕ ਦਿਨ ਮੇਰੀ ਸੱਸ ਨੇ ਕਹਿ ਹੀ ਦਿੱਤਾ ਕਿ ਸਾਡੇ ਤੋਂ ਦੇਰ ਰਾਤ ਤੱਕ ਤੁਹਾਡਾ ਇੰਤਜ਼ਾਰ ਨਹੀਂ ਕੀਤਾ ਜਾਂਦਾ, ਟਾਈਮ ਨਾਲ ਘਰ ਆ ਜਾਇਆ ਕਰੋ। ਤੇ ਇੱਕ ਗੱਲ ਹੋਰ, ਘਰ ਦੀਆਂ ਨੂੰਹਾਂ ਨੂੰ ਸਹੁਰੇ ਪਰਿਵਾਰ ਉੱਤੇ ਧਿਆਨ ਦੇਣਾ ਪੈਂਦਾ। ਮੈਂ ਇਹ ਸਭ ਸੁਣ ਕੇ ਚੁੱਪ ਰਹੀ। ਇਸ ਗੱਲ ਤੇ ਅਮਨ ਨੇ ਆਪਣੀ ਮਾਂ ਨੂੰ ਇੱਕ ਹੀ ਜਵਾਬ ਦਿੱਤਾ ਕਿ ਮੰਮੀ, ਇਹ ਸਭ ਕਰਨ ਲਈ ਸਾਰੀ ਉਮਰ ਪਈ ਹੈ, ਅਸੀਂ ਦੂਸਰੀ ਚਾਬੀ ਲੈ ਜਾਇਆ ਕਰਾਂਗੇ, ਤੁਸੀਂ ਆਰਾਮ ਨਾਲ ਬੇਫਿਕਰ ਹੋ ਕੇ ਸੌਂਇਆ ਕਰੋ, ਕਿਉਂਕਿ ਪਾਰਟੀ ਵਿੱਚ ਦੋਸਤਾਂ ਦੇ ਨਾਲ ਦੇਰ ਤਾਂ ਹੋ ਹੀ ਜਾਂਦੀ ਹੈ। ਮੇਰੇ ਮਨ ਵਿੱਚ ਪਤਾ ਨਹੀਂ ਕਿਉਂ ਸ਼ਾਂਤ ਸੁਭਾਅ ਵਾਲੇ ਮਾਤਾ ਪਿਤਾ ਜੀ ਪ੍ਰਤੀ ਹਮਦਰਦੀ ਪੈਦਾ ਹੋ ਰਹੀ ਸੀ। ਮੈਂ ਅਮਨ ਨੂੰ ਕਿਹਾ, ਮੰਮੀ ਠੀਕ ਹੀ ਤਾਂ ਕਹਿ ਰਹੇ ਆ, ਆਪਾਂ ਜਲਦੀ ਘਰ ਆ ਜਾਇਆ ਕਰਾਂਗੇ, ਆਪਾਂ ਆਪਣੀਆਂ ਪਾਰਟੀਆਂ ਵੀਕਐਂਡ ਤੇ ਰੱਖ ਲਵਾਂਗੇ। ਮੰਮੀ ਦੇ ਵਿਹਾਰ ਵਿੱਚ ਆਈ ਸਖਤੀ ਨੂੰ ਮੈਂ ਘੱਟ ਕਰਨਾ ਚਾਹੁੰਦੀ ਸੀ, ਇਸ ਲਈ ਮੈਂ ਇੱਕ ਹਫ਼ਤੇ ਦੀ ਛੁੱਟੀ ਹੋਰ ਵਧਾ ਲਈ ਤਾਂ ਜੋ ਆਪਣੀ ਸੱਸ ਦੇ ਸੁਭਾਅ ਨੂੰ ਮੈਂ ਚੰਗੀ ਤਰ੍ਹਾਂ ਸਮਝ ਸਕਾਂ। ਇੱਕ ਦਿਨ ਅਮਨ ਮੁਸਕਰਾਉਂਦਾ ਹੋਇਆ ਮੇਰੇ ਕੋਲ ਆਇਆ। ਉਸਨੇ ਮੈਨੂੰ ਦੱਸਿਆ ਕਿ ਨੀਤੂ, ਸਾਰੇ ਤੈਨੂੰ ਬਹੁਤ ਯਾਦ ਕਰਦੇ ਆ, ਦੇਖਣਾ ਚਾਹੁੰਦੇ ਆ ਕਿ ਤੂੰ ਵਿਆਹ ਤੋਂ ਬਾਅਦ ਕਿਵੇਂ ਦੀ ਲੱਗਦੀ ਆ। ਮੈਂ ਖਿੜਖਿੜਾ ਕੇ ਹੱਸ ਪਈ। ਮੈਨੂੰ ਆਫਿਸ ਦਾ ਇੱਕ ਇੱਕ ਚਿਹਰਾ ਯਾਦ ਆਉਣ ਲੱਗਿਆ। ਮੈਂ ਕਿਹਾ, ਹਾਂਜੀ ਕੋਈ ਗੱਲ ਨਹੀਂ, ਬਸ ਥੋੜ੍ਹੇ ਦਿਨਾਂ ਦੀ ਤਾਂ ਗੱਲ ਹੈ, ਮੈਂ ਸੋਮਵਾਰ ਤੋਂ ਆਫਿਸ ਚਲੀ ਜਾਵਾਂਗੀ। ਮੇਰੀ ਸੱਸ ਕੋਲ ਬੈਠੀ ਚਾਹ ਪੀ ਰਹੀ ਸੀ। ਉਹਨਾਂ ਨੇ ਬੜੀ ਸ਼ਾਂਤ ਜਿਹੀ ਆਵਾਜ਼ ਵਿੱਚ ਕਿਹਾ ਸੀ, ਬੇਟਾ, ਸਾਡੇ ਘਰ ਦੀਆਂ ਨੂੰਹਾਂ ਨੌਕਰੀ ਨਹੀਂ ਕਰਦੀਆਂ, ਇਹ ਆਪਣੇ ਘਰ ਦੀ ਰੀਤ ਹੈ ਹੀ ਨਹੀਂ। ਨੂੰਹ ਨੂੰ ਨੂੰਹ ਦੀ ਤਰ੍ਹਾਂ ਹੀ ਰਹਿਣਾ ਚਾਹੀਦਾ, ਇਹੀ ਚੰਗਾ ਲੱਗਦਾ। ਬਾਕੀ ਜਿਵੇਂ ਤੈਨੂੰ ਠੀਕ ਲੱਗਦਾ ਉਸ ਤਰ੍ਹਾਂ ਕਰੋ। ਮਾਂ ਦਾ ਇਸ ਤਰ੍ਹਾਂ ਕਹਿਣਾ ਮੈਨੂੰ ਅੰਦਰ ਤੱਕ ਹਿਲਾ ਕੇ ਰੱਖ ਗਿਆ ਸੀ। ਉਹਨਾਂ ਦੇ ਬੋਲ ਥੋੜ੍ਹੇ ਰੁੱਖੇ ਸੀ, ਪਰ ਅਮਨ ਨੂੰ ਇਹ ਬਰਦਾਸ਼ਤ ਨਾ ਹੋਇਆ। ਉਸਨੇ ਮਾਂ ਨੂੰ ਝੱਟ ਹੀ ਜਵਾਬ ਦੇ ਦਿੱਤਾ, ਅੱਜ ਕੱਲ੍ਹ ਤਾਂ ਦੋਨਾਂ ਦੇ ਕਮਾਉਣ ਤੇ ਹੀ ਘਰ ਚੱਲਦਾ, ਫਿਰ ਇਸਨੇ ਤਾਂ ਇਕੱਲੀ ਨੇ ਘਰੇ ਬੋਰ ਵੀ ਹੋ ਜਾਣਾ। ਮੇਰੀ ਸੱਸ ਨੇ ਕਿਹਾ, ਕਿਉਂ, ਕੀ ਕਮੀ ਆ ਆਪਣੇ ਘਰ ਵਿੱਚ ਜੋ ਤੁਹਾਨੂੰ ਦੋਨਾਂ ਨੂੰ ਕਮਾਉਣ ਦੀ ਲੋੜ ਪੈ ਗਈ? ਪੂਰਾ ਘਰ ਭਰਿਆ ਪਿਆ, ਤੇਰੇ ਪਾਪਾ ਵੀ ਚੰਗਾ ਕਮਾਉਂਦੇ ਆ, ਸਭ ਕੁਝ ਠੀਕ ਤਾਂ ਚੱਲ ਰਿਹਾ, ਅਸੀਂ ਕਿਹੜਾ ਤੇਰੇ ਤੋਂ ਕੁਝ ਮੰਗ ਰਹੇ ਹਾਂ। ਮੇਰੀ ਸੱਸ ਦੀ ਆਵਾਜ਼ ਵੀ ਹੁਣ ਥੋੜ੍ਹੀ ਤੇਜ਼ ਹੋ ਗਈ ਸੀ। ਜੇ ਫਿਰ ਵੀ ਤੂੰ ਸਾਡੀ ਨੂੰਹ ਤੋਂ ਕੰਮ ਕਰਵਾਉਣਾ ਚਾਹੁੰਦਾ, ਉਹ ਤੇਰੀ ਮਰਜ਼ੀ। ਮੈਂ ਕਿਸੇ ਨਾਲ ਕੋਈ ਸਵਾਲ ਜਵਾਬ ਨਹੀਂ ਕੀਤਾ, ਮੈਂ ਚੁੱਪ ਬੈਠੀ ਰਹੀ। ਪਰ ਇਸ ਦੌਰਾਨ ਮੇਰਾ ਪਤੀ ਉੱਚੀ ਉੱਚੀ ਬੋਲਣ ਲੱਗਾ। ਮੈਂ ਸਾਈਡ ਤੇ ਜਾ ਕੇ ਆਪਣੇ ਪਤੀ ਨੂੰ ਇਹੀ ਗੱਲ ਕਹੀ ਕਿ ਮੈਂ ਨੌਕਰੀ ਕਰਾਂ, ਇਹ ਮੰਮੀ ਨੂੰ ਚੰਗਾ ਨਹੀਂ ਲੱਗਦਾ, ਇਸ ਲਈ ਮੈਂ ਆਫਿਸ ਨਹੀਂ ਜਾਵਾਂਗੀ। ਮੇਰਾ ਪਤੀ ਉਲਟਾ ਮੈਨੂੰ ਹੀ ਕਹਿਣ ਲੱਗਾ, ਜਦ ਮੈਂ ਤੈਨੂੰ ਕਹਿ ਦਿੱਤਾ ਕਿ ਤੂੰ ਨੌਕਰੀ ਕਰਨੀ ਆ ਤਾਂ ਕਰਨੀ ਹੀ ਆ।
ਇਹ ਗੱਲ ਮੇਰੇ ਪਤੀ ਨੇ ਕਾਫੀ ਸਖਤ ਸ਼ਬਦਾਂ ਵਿੱਚ ਕਹੀ ਸੀ। ਸੱਚ ਦੱਸਾਂ ਤਾਂ ਮੈਨੂੰ ਬਿਲਕੁਲ ਚੰਗਾ ਨਹੀਂ ਲੱਗ ਰਿਹਾ ਸੀ ਜਦ ਮੇਰਾ ਪਤੀ ਆਪਣੀ ਮਾਂ ਨਾਲ ਇਸ ਤਰ੍ਹਾਂ ਗੱਲ ਕਰ ਰਿਹਾ ਸੀ, ਪਰ ਮੈਂ ਕਿਸੇ ਨੂੰ ਕੁਝ ਨਹੀਂ ਕਹਿ ਸਕੀ। ਨੌਕਰੀ ਵਾਲੀ ਗੱਲ ਨੂੰ ਵੀ ਲੈ ਕੇ ਮੈਂ ਕੋਈ ਵੀ ਫੈਸਲਾ ਨਹੀਂ ਸੀ ਲੈ ਸਕੀ। ਆਖਿਰ ਮੈਂ ਹਾਰ ਕੇ ਮੰਮੀ ਨੂੰ ਪੁੱਛਿਆ, ਮੈਂ ਕੀ ਕਰਾਂ? ਜਦ ਇਸ ਗੱਲ ਬਾਰੇ ਮੈਂ ਆਪਣੀ ਮੰਮੀ ਨੂੰ ਪੁੱਛਿਆ ਤਾਂ ਉਹਨਾਂ ਨੇ ਮੈਨੂੰ ਇਹੀ ਗੱਲ ਕਹੀ ਸੀ ਕਿ ਬੇਟਾ, ਜਿਸ ਤਰ੍ਹਾਂ ਤੇਰਾ ਪਤੀ ਕਹਿੰਦਾ ਉਸੇ ਤਰ੍ਹਾਂ ਹੀ ਕਰ, ਕਿਉਂਕਿ ਇੱਕ ਔਰਤ ਆਪਣੇ ਪਤੀ ਦੇ ਵਜੂਦ ਤੇ ਹੀ ਉਸ ਘਰ ਵਿੱਚ ਰਹਿੰਦੀ ਹੈ। ਜਦੋਂ ਆਪਣੇ ਪਤੀ ਦੀ ਗੱਲ ਨਹੀਂ ਮੰਨੇਗੀ ਤਾਂ ਫਿਰ ਹੋਰ ਕਿਸ ਦੀ ਮੰਨੇਗੀ? ਜਦੋਂ ਤੈਨੂੰ ਨਹੀਂ ਰੋਕਦਾ ਫਿਰ ਤੂੰ ਕਿਉਂ ਰੋਕ ਰਹੀ ਹੈ? ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਇਹ ਖੁਦ ਕਹਿੰਦੀਆਂ ਕਿ ਉਹਨਾਂ ਦੇ ਪਤੀ ਉਹਨਾਂ ਨੂੰ ਨੌਕਰੀ ਕਰਨ ਤੋਂ ਨਾ ਰੋਕਣ, ਤੇ ਤੂੰ ਆਪਣੀ ਸੱਸ ਦੀ ਵਜ੍ਹਾ ਕਰਕੇ ਹਮੇਸ਼ਾ ਹਮੇਸ਼ਾ ਲਈ ਨੌਕਰੀ ਛੱਡਣ ਲਈ ਤਿਆਰ ਹੋ ਗਈ। ਬੇਟਾ, ਘਰ ਵਿੱਚ ਚਾਰ ਪੈਸੇ ਆਉਣਗੇ, ਭਲਾ ਉਹ ਕਿਸ ਨੂੰ ਮਾੜੇ ਲੱਗਦੇ ਆ? ਪਰ ਤੇਰੇ ਸੱਸ ਸਹੁਰਾ ਤਾਂ ਪਤਾ ਨਹੀਂ ਕਿਵੇਂ ਦੇ ਆ। ਮੈਂ ਤਾਂ ਤੈਨੂੰ ਇਹੀ ਸਲਾਹ ਦਿੰਨੀ ਆ। ਆਪਣੀ ਮਾਂ ਤੇ ਆਪਣੇ ਪਤੀ ਦੇ ਕਹਿਣ ਤੇ ਮੈਂ ਆਫਿਸ ਚਲੀ ਗਈ, ਪਰ ਉਸ ਦਿਨ ਆਪਣੀ ਸੱਸ ਦੇ ਚਿਹਰੇ ਨੂੰ ਦੇਖ ਮੈਨੂੰ ਇਹ ਜ਼ਰੂਰ ਮਹਿਸੂਸ ਹੋ ਗਿਆ ਸੀ ਕਿ ਉਹਨਾਂ ਨੂੰ ਇਹ ਸਭ ਚੰਗਾ ਨਹੀਂ ਲੱਗਿਆ। ਮੈਂ ਆਪਣੇ ਸੱਸ ਸਹੁਰੇ ਨੂੰ ਖੁਸ਼ ਕਰਨ ਲਈ ਹਰ ਸੰਭਵ ਯਤਨ ਕਰ ਰਹੀ ਸੀ। ਇਸ ਬਾਰੇ ਮੈਂ ਆਪਣੇ ਪਤੀ ਨਾਲ ਵੀ ਗੱਲ ਕੀਤੀ ਸੀ ਕਿ ਮਾਂ-ਬਾਪ ਨੂੰ ਇਹ ਸਭ ਚੰਗਾ ਨਹੀਂ ਲੱਗਦਾ, ਪਰ ਉਹਨਾਂ ਦੇ ਵਿਹਾਰ ਵਿੱਚ ਕੋਈ ਵੀ ਬਦਲਾਅ ਨਾ ਆਇਆ। ਮੈਂ ਕਦੇ ਨਹੀਂ ਸੋਚਿਆ ਸੀ ਕਿ ਇੰਨਾ ਹਸਮੁਖ ਇਨਸਾਨ ਅੰਦਰੋਂ ਇੰਨਾ ਸਖਤ ਹੋ ਸਕਦਾ। ਇਸ ਉਲਝਣ ਤੋਂ ਜਲਦੀ ਹੀ ਮੈਨੂੰ ਮੁਕਤੀ ਮਿਲ ਗਈ। ਮੈਂ ਪ੍ਰੈਗਨੈਂਟ ਹੋ ਗਈ। ਮੈਨੂੰ ਆਫਿਸ ਨਾ ਜਾਣ ਦਾ ਬਹਾਨਾ ਮਿਲ ਗਿਆ। ਇਸ ਦੌਰਾਨ ਮੰਮੀ ਨੇ ਮੇਰੀ ਤਰਫਦਾਰੀ ਕੀਤੀ ਤਾਂ ਮੈਨੂੰ ਚੰਗਾ ਲੱਗਿਆ। ਬੱਚਾ ਹੋਣ ਤੇ ਤਾਂ ਮੇਰੀ ਸੱਸ ਦੇ ਸੁਭਾਅ ਵਿੱਚ ਕਾਫੀ ਬਦਲਾਅ ਆ ਗਿਆ ਸੀ। ਆਫਿਸ ਦੇ ਕੁਝ ਦੋਸਤਾਂ ਨੇ ਪਾਰਟੀ ਦੀ ਜਿੱਦ ਕੀਤੀ। ਮੈਂ ਅਮਨ ਨੂੰ ਕਿਹਾ, ਪਾਰਟੀ ਘਰੇ ਹੀ ਰੱਖ ਲੈਂਦੇ ਹਾਂ, ਕਿਉਂਕਿ ਜੇ ਆਪਾਂ ਪਾਰਟੀ ਹੋਟਲ ਜਾਂ ਰੈਸਟੋਰੈਂਟ ਵਿੱਚ ਕੀਤੀ ਤਾਂ ਕਾਫੀ ਖਰਚਾ ਹੋ ਜਾਵੇਗਾ। ਵੈਸੇ ਵੀ ਇਸ ਨਾਲ ਮੰਮੀ ਪਾਪਾ ਨੂੰ ਵੀ ਚੰਗਾ ਲੱਗੇਗਾ। ਅਮਨ ਵੀ ਆਪਣਾ ਬਜਟ ਦੇਖਦਿਆਂ ਹੋਇਆਂ ਕੁਝ ਨਾ ਬੋਲਿਆ। ਸਾਰਾ ਦਿਨ ਮੈਂ ਘਰ ਸਵਾਰਨ ਵਿੱਚ ਲੱਗੀ ਰਹੀ। ਮੰਮੀ ਨੂੰ ਘਰ ਵਿੱਚ ਆ ਰਹੀ ਇਸ ਬਦਲਾਅ ਕਾਰਨ ਵਧੀਆ ਲੱਗ ਰਿਹਾ ਸੀ। ਸਾਰੇ ਸਮਾਨ ਦਾ ਆਰਡਰ ਵੀ ਦੇ ਦਿੱਤਾ ਸੀ। ਮੰਮੀ ਜੀ ਕਿੱਥੇ ਆ? ਮੇਰੀ ਇੱਕ ਆਫਿਸ ਦੀ ਸਹੇਲੀ ਨੇ ਪੁੱਛਿਆ। ਜਦ ਮੈਂ ਆਪਣੀ ਸੱਸ ਨੂੰ ਬੁਲਾਉਣ ਉਹਨਾਂ ਦੇ ਕਮਰੇ ਵਿੱਚ ਗਈ ਤਾਂ ਮੈਂ ਕਿਹਾ, ਮੰਮੀ ਜੀ ਤੁਸੀਂ ਵੀ ਆ ਜਾਓ ਬਾਹਰ। ਤਾਂ ਮੇਰੀ ਸੱਸ ਨੇ ਜਵਾਬ ਦਿੱਤਾ ਕਿ ਨਹੀਂ ਨਹੀਂ, ਮੈਂ ਬਾਹਰ ਜਾ ਕੇ ਕੀ ਕਰਾਂਗੀ, ਇਹ ਤਾਂ ਬੱਚਿਆਂ ਦੀ ਪਾਰਟੀ ਆ, ਤੁਸੀਂ ਜਾ ਕੇ ਮੌਜ ਮਸਤੀ ਕਰੋ। ਮੈਂ ਕਿਹਾ, ਨਹੀਂ ਨਹੀਂ ਮੰਮੀ, ਤੁਸੀਂ ਉੱਥੇ ਜ਼ਰੂਰ ਚੱਲੋ, ਮੈਨੂੰ ਵਧੀਆ ਲੱਗੂਗਾ। ਇਹ ਗੱਲ ਮੈਂ ਸੱਸ ਨੂੰ ਬਹੁਤ ਪਿਆਰ ਨਾਲ ਕਹੀ ਸੀ, ਇਸ ਲਈ ਮੇਰਾ ਮਾਣ ਰੱਖਣ ਕਰਕੇ ਮੇਰੀ ਸੱਸ ਨਾਲ ਜਾਣ ਲਈ ਤਿਆਰ ਹੋ ਗਈ।
ਉਹਨਾਂ ਨੇ ਮੈਨੂੰ ਕਿਹਾ, ਠੀਕ ਹੈ ਬੇਟਾ, ਤੂੰ ਚੱਲ, ਮੈਂ ਹੁਣੇ ਤਿਆਰ ਹੋ ਕੇ ਆਉਣੀ ਆ। ਮੈਂ ਆਪਣੇ ਬੇਟੇ ਨੂੰ ਲੈ ਕੇ ਡਰਾਇੰਗ ਰੂਮ ਵਿੱਚ ਆ ਗਈ। ਮੇਰੇ ਸੱਸ ਸਹੁਰਾ ਹਜੇ ਡਰਾਇੰਗ ਰੂਮ ਵਿੱਚ ਆਏ ਸੀ ਕਿ ਦਰਵਾਜ਼ੇ ਦੀ ਘੰਟੀ ਵੱਜੀ। ਪਾਪਾ ਦਰਵਾਜ਼ੇ ਵੱਲ ਨੂੰ ਜਾਣ ਲੱਗੇ ਤਾਂ ਅਮਨ ਨੇ ਉਹਨਾਂ ਨੂੰ ਇਸ਼ਾਰੇ ਨਾਲ ਮਨਾ ਕਰ ਦਿੱਤਾ ਤੇ ਕਿਹਾ, ਤੁਸੀਂ ਬੈਠੋ, ਮੈਂ ਦੇਖਦਾ। ਮੈਂ ਬਾਹਰੋਂ ਖਾਣਾ ਮੰਗਵਾਇਆ ਸੀ, ਸ਼ਾਇਦ ਉਹੀ ਆਇਆ ਹੋਣਾ। ਪਾਪਾ ਨੇ ਕਿਹਾ, ਕੋਈ ਗੱਲ ਨਹੀਂ, ਮੈਂ ਲੈ ਆਉਣਾ। ਪਰ ਮੇਰੇ ਪਤੀ ਨੇ ਉੱਚੀ ਆਵਾਜ਼ ਵਿੱਚ ਕਿਹਾ, ਨਹੀਂ, ਉਸ ਨੂੰ ਹੱਥ ਨਾ ਲਾਇਓ, ਉਸ ਵਿੱਚ ਚਿਕਨ ਆ, ਬਾਜ਼ਾਰੋਂ ਕੁਝ ਦੋਸਤਾਂ ਦੇ ਲਈ ਮੰਗਵਾਇਆ। ਨਾਨ ਵੈਜ? ਮੇਰੇ ਸੱਸ ਸਹੁਰਾ ਬਿਨਾਂ ਕਿਸੇ ਨਾਲ ਕੋਈ ਗੱਲ ਕੀਤੇ ਚੁੱਪਚਾਪ ਆਪਣੇ ਕਮਰੇ ਵਿੱਚ ਚਲੇ ਗਏ। ਮੈਂ ਆਪਣੇ ਪਤੀ ਦੇ ਨਾਲ ਉਹਨਾਂ ਦੇ ਪਿੱਛੇ-ਪਿੱਛੇ ਕਮਰੇ ਤੱਕ ਗਈ ਤਾਂ ਮੈਂ ਦੇਖਿਆ ਮੇਰੀ ਸੱਸ ਸਿਰ ਫੜ ਕੇ ਬੈਠ ਗਈ ਸੀ ਤੇ ਕਹਿ ਰਹੀ ਸੀ ਕਿ ਹੁਣ ਇਹੀ ਦਿਨ ਦੇਖਣ ਨੂੰ ਰਹਿ ਗਏ ਸੀ, ਜਿਸ ਘਰ ਵਿੱਚ ਆਂਡਾ ਤੱਕ ਨਹੀਂ ਆਇਆ, ਹੁਣ ਘਰ ਵਿੱਚ ਚਿਕਨ ਆ ਰਿਹਾ। ਮੇਰੇ ਪਤੀ ਨੇ ਸਫਾਈ ਦਿੰਦੇ ਹੋਏ ਕਿਹਾ, ਮੰਮੀ, ਅਸੀਂ ਥੋੜ੍ਹੀ ਖਾਂਦੇ ਹਾਂ, ਬਸ ਬਾਹਰਲੇ ਦੋਸਤਾਂ ਵਾਸਤੇ ਮੰਗਵਾਇਆ, ਵੈਸੇ ਆਪਾਂ ਕਿਹੜਾ ਘਰੇ ਬਣਾਇਆ। ਮੇਰਾ ਚਿਹਰਾ ਪੀਲਾ ਪੈ ਗਿਆ ਸੀ। ਮੰਮੀ ਨੇ ਕਿਹਾ, ਤੁਸੀਂ ਵੀ ਖਾ ਲਓ, ਅਸੀਂ ਕਿਹੜਾ ਤੁਹਾਨੂੰ ਰੋਕਿਆ। ਕੀ ਮੈਨੂੰ ਪਤਾ ਨਹੀਂ ਤੁਸੀਂ ਬਾਹਰੋਂ ਕੀ ਖਾ ਪੀ ਕੇ ਆਉਂਦੇ ਆ, ਹੁਣ ਵੀ ਖਾ ਲਓ। ਮੰਮੀ ਗੁੱਸੇ ਹੋ ਗਏ ਸੀ ਤੇ ਕਹਿਣ ਲੱਗੇ, ਅਮਨ, ਤੂੰ ਮੇਰਾ ਘਰ ਅਪਵਿੱਤਰ ਕਰ ਦਿੱਤਾ, ਮੈਂ ਇਸ ਘਰ ਵਿੱਚ ਹੁਣ ਇੱਕ ਪਲ ਵੀ ਨਹੀਂ ਰਹਿ ਸਕਦੀ। ਅਮਨ ਨੂੰ ਵੀ ਗੁੱਸਾ ਆ ਗਿਆ। ਉਸਨੇ ਕਿਹਾ, ਤੁਸੀਂ ਕਿਉਂ ਜਾਣਾ ਹੈ, ਅਸੀਂ ਹੀ ਚਲੇ ਜਾਂਦੇ ਹਾਂ। ਇਸ ਘਰ ਵਿੱਚ ਰਹਿ ਕੇ ਸਾਡੀਆਂ ਸਾਰੀਆਂ ਖੁਸ਼ੀਆਂ ਗਾਇਬ ਹੁੰਦੀਆਂ ਜਾ ਰਹੀਆਂ। ਮੈਂ ਹੀ ਅਲੱਗ ਘਰ ਲੈ ਲੈਣਾ, ਤੁਸੀਂ ਵੀ ਸ਼ਾਂਤੀ ਨਾਲ ਰਹੋ। ਇਹ ਕਹਿ ਕੇ ਮੇਰਾ ਪਤੀ ਕਮਰੇ ਚੋਂ ਬਾਹਰ ਚਲਾ ਗਿਆ। ਉਸ ਰਾਤ ਮੈਂ ਆਪਣੇ ਪਤੀ ਨੂੰ ਬਹੁਤ ਸਮਝਾਇਆ ਕਿ ਤੁਹਾਨੂੰ ਇਸ ਤਰ੍ਹਾਂ ਮੰਮੀ ਜੀ ਹੋਰਾਂ ਸਾਹਮਣੇ ਨਹੀਂ ਬੋਲਣਾ ਚਾਹੀਦਾ ਸੀ, ਪਰ ਹਰੇਕ ਵਾਰ ਦੀ ਤਰ੍ਹਾਂ ਇਸ ਵਾਰ ਵੀ ਮੇਰੇ ਪਤੀ ਨੇ ਮੇਰਾ ਮੂੰਹ ਬੰਦ ਕਰਵਾ ਦਿੱਤਾ ਸੀ। ਸਵੇਰੇ ਖਾਣਾ ਖਾਂਦੇ ਸਮੇਂ ਮੇਰੇ ਪਤੀ ਨੇ ਮਾਂ ਨੂੰ ਕਿਹਾ, ਮੰਮੀ, ਕੱਲ੍ਹ ਰਾਤ ਦੇ ਲਈ ਮੈਂ ਤੁਹਾਡੇ ਤੋਂ ਮਾਫੀ ਮੰਗਦਾ, ਪਰ ਇਸ ਗੱਲ ਦਾ ਮੈਂ ਫੈਸਲਾ ਕਰ ਚੁੱਕਿਆ ਕਿ ਅਸੀਂ ਅਲੱਗ ਰਹਿਣਾ। ਮੈਂ ਕਾਫੀ ਹੈਰਾਨ ਹੋ ਕੇ ਆਪਣੇ ਪਤੀ ਨੂੰ ਸਵਾਲ ਕੀਤਾ, ਤੁਸੀਂ ਹੋਸ਼ ਵਿੱਚ ਤਾਂ ਹੋ? ਤੁਹਾਨੂੰ ਪਤਾ ਵੀ ਆ ਕਿ ਤੁਸੀਂ ਕੀ ਕਹਿ ਰਹੇ ਹੋ? ਅਮਨ ਮੈਨੂੰ ਗੁੱਸੇ ਵਿੱਚ ਕਹਿਣ ਲੱਗਾ, ਤੂੰ ਆਪਣਾ ਮੂੰਹ ਬੰਦ ਕਰ। ਮੈਂ ਸਹਿਮ ਗਈ ਤੇ ਮੇਰਾ ਪਤੀ ਬੋਲਦਾ ਰਿਹਾ। ਉਸਨੇ ਕਿਹਾ, ਚੰਗਾ ਕਮਾਉਂਦਾ, ਚੰਗਾ ਖਾਂਦਾ, ਅਲੱਗ ਰਹਿ ਸਕਦਾ, ਕਿਉਂਕਿ ਹੁਣ ਇੱਕ ਇਹੀ ਰਾਹ ਬਚਿਆ। ਤੁਹਾਨੂੰ ਸਾਡੇ ਦੇਰ ਰਾਤ ਤੱਕ ਘਰ ਆਉਣ ਤੇ ਪਰੇਸ਼ਾਨੀ ਹੁੰਦੀ ਸੀ। ਤੁਸੀਂ ਇਸ ਤਰ੍ਹਾਂ ਨਾ ਕਰੋ, ਉਸ ਤਰ੍ਹਾਂ ਨਾ ਕਰੋ, ਆਹ ਠੀਕ ਆ, ਉਹ ਨਹੀਂ ਠੀਕ। ਕਿੰਨੇ ਸਮਝੌਤੇ ਕਰਨੇ ਪੈ ਰਹੇ ਆ। ਕੀ ਮੇਰੀ ਕੋਈ ਜ਼ਿੰਦਗੀ ਨਹੀਂ?
ਇਸ ਦੌਰਾਨ ਮੇਰੇ ਸਹੁਰੇ ਨੇ ਕਿਹਾ, ਠੀਕ ਆ ਬੇਟਾ, ਜਿਵੇਂ ਤੁਹਾਡਾ ਦਿਲ ਕਰਦਾ, ਅਸੀਂ ਤਾਂ ਜਿਵੇਂ ਕਿਵੇਂ ਆਪਣਾ ਜੀਵਨ ਕੱਢ ਹੀ ਲਵਾਂਗੇ, ਪਰ ਇਸ ਘਰ ਦੇ ਨਿਯਮਾਂ ਨੂੰ ਤੋੜਿਆ ਨਹੀਂ ਜਾਵੇਗਾ। ਮਨ ਦੇ ਸੰਸਕਾਰਾਂ ਦਾ ਸਹੀ ਹੋਣਾ ਕੀ ਠੀਕ ਮੰਨਿਆ ਜਾਂਦਾ? ਪਤਾ ਨਹੀਂ ਤੇਰੇ ਵਿੱਚ ਠੀਕ ਤਰ੍ਹਾਂ ਸੰਸਕਾਰ ਕਿਉਂ ਨਹੀਂ ਪੈਦਾ ਹੋ ਸਕੇ। ਤੂੰ ਚਾਹੁੰਦਾ ਕਿ ਤੇਰੇ ਮਿਲਣ ਜੁਲਣ ਵਾਲੇ ਇਸ ਘਰ ਵਿੱਚ ਆਉਣ, ਭੁਚਾਲ ਲਿਆਉਣ, ਖੁੱਲ੍ਹ ਕੇ ਸ਼ਰਾਬਾਂ ਪੀਣ, ਜੂਆ ਖੇਡਣ ਤੇ ਇਸ ਘਰ ਨੂੰ ਮੌਜ ਮਸਤੀ ਦਾ ਅੱਡਾ ਬਣਾਉਣ। ਇਸ ਤਰ੍ਹਾਂ ਕਦੇ ਨਹੀਂ ਹੋਵੇਗਾ। ਅੱਜ ਪਹਿਲੀ ਵਾਰ ਮੈਂ ਆਪਣੇ ਸਹੁਰੇ ਨੂੰ ਇੰਨੀ ਉੱਚੀ ਆਵਾਜ਼ ਵਿੱਚ ਗੱਲ ਕਰਦਿਆਂ ਦੇਖਿਆ ਸੀ। ਕਹਿੰਦੇ ਕਹਿੰਦੇ ਉਹਨਾਂ ਦੀਆਂ ਅੱਖਾਂ ਭਰ ਆਈਆਂ। ਮੇਰੇ ਲੱਖ ਸਮਝਾਉਣ ਤੇ ਵੀ ਮੇਰੇ ਪਤੀ ਨੇ ਅਲੱਗ ਘਰ ਲੈ ਲਿਆ। ਪਹਿਲੇ 2-3 ਮਹੀਨੇ ਤਾਂ ਠੀਕ ਠਾਕ ਚੱਲੇ, ਪਰ ਜਦ ਘਰ ਦਾ ਬਜਟ ਹਿੱਲਣ ਲੱਗ ਪਿਆ ਤਾਂ ਮੈਨੂੰ ਨੇੜੇ ਦੇ ਸਕੂਲ ਵਿੱਚ ਨੌਕਰੀ ਕਰਨੀ ਪਈ। ਮੇਰੇ ਬੇਟੇ ਲਈ ਕੰਮ ਵਾਲੀ ਤੇ ਪਲੇਵੇ ਦਾ ਖਰਚਾ ਵੀ ਵੱਧ ਗਿਆ ਸੀ। ਅਸੁਵਿਧਾਵਾਂ, ਕਮੀਆਂ ਤੇ ਅੱਧੀਆਂ ਅਧੂਰੀਆਂ ਇੱਛਾਵਾਂ ਦੇ ਸਾਹਮਣੇ ਪਿਆਰ ਨੇ ਦਮ ਤੋੜ ਦਿੱਤਾ। ਮੈਂ ਕਦੇ ਨਹੀਂ ਸੋਚਿਆ ਸੀ ਕਿ ਮੇਰੇ ਤੇ ਇੰਨੀਆਂ ਜ਼ਿੰਮੇਵਾਰੀਆਂ ਪੈ ਜਾਣਗੀਆਂ। ਆਪਣੇ ਬੇਟੇ ਦੀ ਗੱਲ ਤੇ ਜਿੱਦ ਕਰਦਿਆਂ ਹੀ ਮੈਂ ਆਪਣੇ ਅਤੀਤ ਦੀਆਂ ਯਾਦਾਂ ਚੋਂ ਬਾਹਰ ਆ ਗਈ। ਇੱਕ ਦਿਨ ਸਵੇਰੇ ਕੱਪੜੇ ਧੋਂਦਿਆਂ ਧੋਂਦਿਆਂ ਪਾਣੀ ਆਉਣਾ ਬੰਦ ਹੋ ਗਿਆ। ਮੈਂ ਉੱਠ ਕੇ ਆਪਣੇ ਪਤੀ ਅਮਨ ਨੂੰ ਕਿਹਾ, ਸਾਹਮਣੇ ਨਲਕੇ ਤੋਂ ਪਾਣੀ ਲਿਆ ਦਿਓ। ਪਰ ਉਹਨਾਂ ਨੇ ਮੈਨੂੰ ਸਾਫ਼ ਹੀ ਜਵਾਬ ਦੇ ਦਿੱਤਾ ਤੇ ਕਿਹਾ, ਸੌਰੀ ਯਾਰ, ਮੇਰੇ ਤੋਂ ਇਹ ਕੰਮ ਨਹੀਂ ਹੋ ਸਕਦਾ। ਮੈਂ ਕਿਹਾ, ਫਿਰ ਤੁਸੀਂ ਮੈਨੂੰ ਵਾਸ਼ਿੰਗ ਮਸ਼ੀਨ ਲਿਆ ਕੇ ਦੇ ਦਿਓ, ਮੇਰਾ ਕੰਮ ਵੀ ਆਸਾਨ ਹੋ ਜਾਵੇਗਾ। ਮੇਰੀ ਇਹ ਗੱਲ ਸੁਣ ਮੇਰਾ ਪਤੀ ਬੁੜਬੁੜ ਕਰਨ ਲੱਗਿਆ, ਮੈਂ ਕਿੱਥੋਂ ਲਿਆ ਦਿਆਂ, ਤੂੰ ਵੀ ਤਾਂ ਕਮਾਉਣੀ ਆ, ਖੁਦ ਖਰੀਦ ਲੈ। ਮੈਂ ਕਿਹਾ, ਮੈਂ ਆਪਣੀ ਤਨਖਾਹ ਕਿਤੇ ਅਲੱਗ ਰੱਖਦੀ ਆ ਜਾਂ ਕਿਤੇ ਲੁਕੋ ਕੇ ਰੱਖਦੀ ਆ? ਤੁਹਾਨੂੰ ਵੀ ਤਾਂ ਸਾਰਾ ਕੁਝ ਪਤਾ ਹੀ ਆ। ਜਿੰਨਾ ਕਮਾਉਣੀ ਆ ਓਨਾ ਤਾਂ ਬੱਚੇ ਦੀ ਕੰਮ ਵਾਲੀ ਤੇ ਪਲੇ ਵਿੱਚ ਹੀ ਨਿਕਲ ਜਾਂਦਾ। ਆਉਣ ਜਾਣ ਤੇ ਖੁਦ ਦਾ ਖਰਚਾ ਕੱਢਣ ਲਈ ਬਹੁਤ ਮੁਸ਼ਕਲ ਨਾਲ ਮਸਾਂ 1000 ਕੁ ਬਚਦਾ। ਇਸ ਦੌਰਾਨ ਮੇਰੇ ਪਤੀ ਨੇ ਮੈਨੂੰ ਜਵਾਬ ਦਿੱਤਾ, ਕਮਾਲ ਵਾਲੀ ਗੱਲ ਹੈ, ਇਹ ਸਭ ਕੁਝ ਤੂੰ ਆਪਣੇ ਉਸ ਘਰ ਵਿੱਚ ਕਿਵੇਂ ਮੈਨੇਜ ਕਰਦੀ ਸੀ? ਮੈਂ ਕਿਹਾ, ਉੱਥੇ ਕੰਮ ਵਾਲੀ ਨਹੀਂ ਸੀ, ਪਿਤਾ ਦਾ ਸਹਾਰਾ ਸੀ, ਕੋਈ ਕਿਰਾਇਆ ਨਹੀਂ ਦੇਣਾ ਪੈਂਦਾ ਸੀ। ਇਸ ਦੇ ਨਾਲ ਨਾਲ ਸਭ ਤੋਂ ਉੱਪਰ ਮੰਮੀ ਜੀ ਦੀਆਂ ਸੁਲਝੀਆਂ ਹੋਈਆਂ ਨਜ਼ਰਾਂ। ਉਹ ਘਰ ਜੋ ਸੁਚਾਰੂ ਰੂਪ ਵਿੱਚ ਚੱਲ ਰਿਹਾ ਸੀ, ਉਸ ਦੇ ਪਿੱਛੇ ਨਿਰਸਵਾਰਥ ਸਮਰਪਣ ਸੀ। ਪਰ ਇਹ ਗੱਲ ਤੁਹਾਡੀ ਸਮਝ ਵਿੱਚ ਨਹੀਂ ਆਵੇਗੀ, ਕਿਉਂਕਿ ਸਹਿਜੇ ਹੀ ਪ੍ਰਾਪਤ ਹੋਈ ਵਸਤੂ ਦਾ ਕੋਈ ਮੁੱਲ ਨਹੀਂ ਹੁੰਦਾ। ਮੈਂ ਬਾਲਟੀ ਚੱਕੀ ਤੇ ਪਾਣੀ ਲੈਣ ਚਲੀ ਗਈ। ਜਦ ਮੈਂ ਪਾਣੀ ਲੈ ਕੇ ਵਾਪਸ ਆਈ ਤਾਂ ਦੇਖਿਆ ਮੇਰਾ ਪਤੀ ਕਾਫੀ ਗੁੰਮਸੁੰਮ ਬੈਠਾ ਸੀ। ਪਤੀ ਦੇ ਚਿਹਰੇ ਦੇ ਬਦਲਦੇ ਰੰਗ ਨੂੰ ਦੇਖ ਮੈਂ ਪੁੱਛਿਆ, ਕੀ ਸੋਚਣ ਲੱਗ ਪਏ? ਮੇਰੇ ਪਤੀ ਦੀਆਂ ਅੱਖਾਂ ਨਮ ਹੋ ਗਈਆਂ ਸੀ। ਉਹਨਾਂ ਨੇ ਕਿਹਾ, ਚੱਲ ਮੰਮੀ ਨੂੰ ਮਿਲਣ ਚੱਲਦੇ ਆਂ।
ਕਮੀਆਂ ਨਾਲ ਪਲੀ ਜ਼ਿੰਦਗੀ ਨੇ ਉਹ ਸਾਰੇ ਦੁੱਖ ਭੁਲਾ ਦਿੱਤੇ ਜਿਸ ਵਜ੍ਹਾ ਕਰਕੇ ਮੇਰੇ ਪਤੀ ਨੇ ਘਰ ਛੱਡਿਆ ਸੀ। ਚਿਕਨ ਆਮਲੇਟ ਤਾਂ ਛੱਡ, ਉਹਨਾਂ ਨੇ ਉਹਨਾਂ ਦੋਸਤਾਂ ਨਾਲ ਉੱਠਣਾ ਬੈਠਣਾ ਵੀ ਛੱਡ ਦਿੱਤਾ ਸੀ। ਮੇਰੀ ਸੱਸ ਕਦੇ-ਕਦੇ ਸਾਨੂੰ ਮਿਲਣ ਆ ਜਾਂਦੀ ਤੇ ਸ਼ਾਮ ਨੂੰ ਚਲੀ ਜਾਂਦੀ। ਬਸ ਆਪਣੇ ਹਿੱਸੇ ਦੀ ਜ਼ਿੰਦਗੀ ਜਿਉ ਰਹੇ ਸੀ। ਇੱਕ ਦਿਨ ਮੇਰੇ ਸਹੁਰੇ ਦਾ ਫੋਨ ਆਇਆ ਤੇ ਦੱਸਿਆ, 2 ਦਿਨਾਂ ਲਈ ਤੇਰੇ ਚਾਚਾ ਜੀ ਇੱਥੇ ਆਏ ਆ, ਤੇਰੀ ਮੰਮੀ ਸੋਚ ਰਹੀ ਸੀ ਤੁਸੀਂ ਵੀ ਆ ਜਾਓ ਇੱਥੇ। ਮੈਂ ਕਿਹਾ, ਕੋਈ ਗੱਲ ਨਹੀਂ ਪਾਪਾ, ਮੈਂ ਕੋਸ਼ਿਸ਼ ਕਰਾਂਗੀ। ਇਸ ਗੱਲ ਤੇ ਉਹਨਾਂ ਨੇ ਮੈਨੂੰ ਕਿਹਾ, ਕੋਸ਼ਿਸ਼? ਤੁਸੀਂ ਕਿਤੇ ਜਾਣਾ ਸੀ? ਮੈਂ ਕਿਹਾ, ਨਹੀਂ ਨਹੀਂ। ਅਚਾਨਕ ਮੇਰੇ ਸਾਰੇ ਬੋਲ ਬਰਫ਼ ਬਣ ਗਲੇ ਵਿੱਚ ਹੀ ਅਟਕ ਗਏ। ਮੈਂ ਆਪਣੇ ਹੰਝੂ ਸਾਫ਼ ਕੀਤੇ ਤੇ ਕਿਹਾ, ਕੁਝ ਦਿਨਾਂ ਤੋਂ ਇਹਨਾਂ ਦੀ ਸਿਹਤ ਠੀਕ ਨਹੀਂ, ਸਾਰਾ ਸਾਰਾ ਦਿਨ ਉਲਟੀਆਂ ਕਰਦੇ ਰਹਿੰਦੇ ਆ। ਡਾਕਟਰਾਂ ਦੀ ਦਵਾਈ ਤੋਂ ਵੀ ਕੋਈ ਆਰਾਮ ਨਹੀਂ ਆਇਆ। ਉਹਨਾਂ ਨੇ ਕਿਹਾ, ਫਿਰ ਤੂੰ ਸਾਨੂੰ ਦੱਸਿਆ ਕਿਉਂ ਨਹੀਂ? ਮੈਂ ਕਿਹਾ, ਮੈਂ ਦੱਸਣ ਲੱਗੀ ਸੀ ਪਰ ਇਹਨਾਂ ਨੇ ਮੈਨੂੰ ਮਨਾ ਕਰ ਦਿੱਤਾ। ਉਹਨਾਂ ਨੇ ਫਿਰ ਕਿਹਾ, ਕੋਈ ਗੱਲ ਨਹੀਂ ਬੇਟੀ, ਚਿੰਤਾ ਨਾ ਕਰ, ਮੈਂ ਹੁਣੇ ਆਉਣਾ। ਥੋੜ੍ਹੇ ਸਮੇਂ ਬਾਅਦ ਮੇਰੇ ਸੱਸ ਸਹੁਰਾ ਉੱਥੇ ਪਹੁੰਚ ਗਏ। ਮੇਰਾ ਪਤੀ ਇੱਕ ਪਾਸੇ ਨੂੰ ਸੁੰਗੜ ਕੇ ਪਿਆ ਹੋਇਆ ਸੀ। ਮੰਮੀ ਨੂੰ ਦੇਖਦਿਆਂ ਹੀ ਉਹਨਾਂ ਦਾ ਰੋਣਾ ਨਿਕਲ ਗਿਆ। ਮੰਮੀ ਨੇ ਆਪਣੇ ਬੇਟੇ ਦੇ ਸਿਰ ਤੇ ਹੱਥ ਫੇਰਦਿਆਂ ਹੋਇਆਂ ਕਿਹਾ, ਕਿਸੇ ਦੇ ਰਾਹੀਂ ਸੁਨੇਹਾ ਹੀ ਭੇਜ ਦਿੰਦਾ, ਦੇਖ ਕੀ ਹਾਲਤ ਬਣਾਈ ਹੋਈ ਹੈ, ਥੋੜ੍ਹਾ ਜਿਹਾ ਵੀ ਪੁੱਠਾ ਸਿੱਧਾ ਖਾ ਲੈਣਾ ਹਜਮ ਨਹੀਂ ਹੁੰਦਾ। ਉਸ ਸਮੇਂ ਮੇਰਾ ਸਹੁਰਾ ਵੀ ਕੋਲ ਹੀ ਬੈਠਾ ਸੀ। ਮੈਂ ਚਾਹ ਬਣਾ ਕੇ ਲੈ ਕੇ ਆਈ। ਮੇਰੀ ਸੱਸ ਕਹਿਣ ਲੱਗੀ, ਚੱਲ ਪੁੱਤ ਹੁਣ ਘਰ ਚੱਲ, ਬਹੁਤ ਹੋ ਚੁੱਕਿਆ, ਹੁਣ ਅਸੀਂ ਤੇਰੀ ਇੱਕ ਨਹੀਂ ਸੁਣਨੀ। ਇਮਤਿਹਾਨ ਦੀਆਂ ਘੜੀਆਂ ਜ਼ਿੰਦਗੀ ਵਿੱਚ ਆਉਂਦੀਆਂ ਹੀ ਰਹਿੰਦੀਆਂ ਨੇ। ਚੰਚਲ ਮਨ ਇੱਧਰ ਉੱਧਰ ਭਟਕ ਹੀ ਜਾਂਦਾ। ਭਲਾ ਇਸ ਤਰ੍ਹਾਂ ਕੋਈ ਆਪਣੀ ਮਾਂ ਨੂੰ ਛੱਡ ਕੇ ਆਉਂਦਾ? ਚੱਲ ਹੁਣ ਬਹੁਤ ਮਨਮਾਨੀ ਕਰ ਲਈ, ਇਸ ਤਰ੍ਹਾਂ ਦੀਆਂ ਜਿੱਦਾਂ ਤਾਂ ਨੂੰਹਾਂ ਕਰਦੀਆਂ ਹੁੰਦੀਆਂ। ਤੇਰੀ ਪਤਨੀ ਨੇ ਤਾਂ ਆਪਣੇ ਆਪ ਨੂੰ ਉਸੇ ਤਰ੍ਹਾਂ ਦਾ ਹੀ ਬਣਾ ਲਿਆ ਜਿਸ ਤਰ੍ਹਾਂ ਦਾ ਆਪਣੇ ਘਰ ਵਿੱਚ ਹੁੰਦਾ ਸੀ, ਪਰ ਤੂੰ ਆਪਣੀ ਮਰਜ਼ੀ ਕੀਤੀ, ਤੇਰੇ ਨਾਲੋਂ ਤਾਂ ਮੇਰੀ ਨੂੰਹ ਹੀ ਚੰਗੀ ਆ। ਮੰਮੀ ਦੀਆਂ ਇਹ ਗੱਲਾਂ ਸੁਣ ਮੇਰੀ ਅੱਖਾਂ 'ਚੋਂ ਪਾਣੀ ਆ ਗਿਆ। ਮੇਰੇ ਪਤੀ ਨੂੰ ਵੀ ਆਪਣੀ ਕੀਤੀ ਗਲਤੀ ਦਾ ਪਛਤਾਵਾ ਹੋ ਰਿਹਾ ਸੀ। ਉਸਨੇ ਕਿਹਾ, ਮੰਮੀ ਮੈਨੂੰ ਮਾਫ ਕਰ ਦਿਓ। ਮੇਰੇ ਪਤੀ ਦੇ ਰੋਣੇ ਨੇ ਸਾਰਿਆਂ ਨੂੰ ਰਵਾ ਦਿੱਤਾ। ਮੈਂ ਦਵਾਈ ਦੇਣ ਲਈ ਆਪਣੇ ਪਤੀ ਨੂੰ ਸਹਾਰਾ ਦੇ ਕੇ ਉਠਾਉਣ ਦੀ ਕੋਸ਼ਿਸ਼ ਕਰਨ ਲੱਗੀ। ਉਸ ਦਿਨ ਮੇਰੇ ਪਤੀ ਨੇ ਬਹੁਤ ਆਤਮ ਵਿਸ਼ਵਾਸ ਨਾਲ ਇਹ ਗੱਲ ਕਹੀ ਸੀ ਕਿ ਹੁਣ ਇਹ ਸਭ ਦੀ ਲੋੜ ਹੀ ਨਹੀਂ ਪੈਣੀ, ਹੁਣ ਘਰੇ ਮੰਮੀ ਆ ਗਏ ਆ, ਮੈਂ ਜਲਦੀ ਹੀ ਠੀਕ ਹੋ ਜਾਵਾਂਗਾ। ਮੈਂ ਆਪਣੇ ਬੱਚੇ ਨੂੰ ਚੱਕਿਆ ਤੇ ਸਮਾਨ ਸਾਂਭਣ ਲੱਗ ਗਈ। ਮੈਂ ਸੋਚਿਆ, ਚਲੋ ਦੇਰ ਨਾਲ ਹੀ ਸਹੀ, ਪਰ ਮੇਰੇ ਪਤੀ ਨੂੰ ਆਪਣੀ ਕੀਤੀ ਗਲਤੀ ਦਾ ਅਹਿਸਾਸ ਤਾਂ ਹੋਇਆ।
ਮਾਂ-ਬਾਪ ਕੋਲ ਇਸ ਕਰਕੇ ਨਹੀਂ ਜਾਣਾ ਚਾਹੀਦਾ ਕਿ ਤੁਹਾਨੂੰ ਰਹਿਣ ਲਈ ਘਰ ਮੁਫਤ ਵਿੱਚ ਮਿਲਦਾ ਹੈ, ਸਗੋਂ ਅਜਿਹੀਆਂ ਬਹੁਤ ਦੁਆਵਾਂ, ਆਸਰਾ, ਪਿਆਰ, ਹੌਸਲਾ ਤੇ ਅੰਦਰੂਨੀ ਤਾਕਤ ਮਿਲਦੀ ਆ ਜੋ ਇੱਕ ਮੁਰਦੇ ਵਿੱਚ ਵੀ ਜਾਨ ਪਾ ਸਕਦੀ ਹੈ। ਮਾਂ-ਬਾਪ ਚੀਜ਼ ਹੀ ਇਹੋ ਜਿਹੀ ਆ ਦੋਸਤੋ, ਜੇ ਬੰਦੇ ਦੇ ਨਾਲ ਹੋਣ ਤਾਂ ਉਹ ਦੁੱਗਣੀ ਤਾਕਤ ਮਹਿਸੂਸ ਕਰਦਾ। ਇਹ ਗੱਲ ਮੇਰੇ ਪਤੀ ਨੂੰ ਵੀ ਮਹਿਸੂਸ ਹੋਈ ਸੀ। ਸੋ ਇਹ ਸੀ ਮੇਰੀ ਕਹਾਣੀ। ਉਮੀਦ ਹੈ ਤੁਹਾਨੂੰ ਸਾਡੀ ਇਹ ਵਾਪਸੀ ਚੰਗੀ ਲੱਗੀ ਹੋਵੇਗੀ। ਦੋਸਤੋ, ਮਾਂ-ਬਾਪ ਦੇ ਰਹਿਣ ਨਾਲ ਅੱਧੇ ਸੰਘਰਸ਼ ਵੈਸੇ ਹੀ ਖਤਮ ਹੋ ਜਾਂਦੇ ਆ ਤੇ ਹੌਸਲਾ ਦੁੱਗਣਾ ਹੋ ਜਾਂਦਾ ਕਿ ਨਹੀਂ? ਆਪਣੇ ਵਿਚਾਰ ਜ਼ਰੂਰ ਦੱਸਿਓ। ਚੰਗੀ ਲੱਗੀ ਕਹਾਣੀ ਲਾਈਕ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਮਿਲਦੇ ਹਾਂ ਕੱਲ ਇੱਕ ਵੱਖਰੀ ਤੇ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਦੇ ਨਾਲ। ਸ਼ੁਕਰੀਆ।